ਦੇ ਨਾਲ ਮੂੰਹ ਦੇ ਵਿੱਚ ਬਿਲਕੁਲ ਲੱਗਦਾ ਹੈ। ਇਹਨੂੰ ਸਾਂਭਣ ਵਾਸਤੇ, ਇਹਨੂੰ ਕਵਰ ਕਰਨ ਵਾਸਤੇ ਸਰਕਾਰ ਨੇ ਜਿਹੜਾ ਭਾਰਤਮਾਲਾ ਪ੍ਰੋਜੈਕਟ ਲੈ ਕੇ ਆਂਦਾ, ਕਟਰਾ ਜਿਹੜਾ ਹਾਈਵੇ ਬਣ ਰਿਹਾ ਵੱਡਾ ਰੋਡ, ਉਹਦੇ ਵਿੱਚ ਵੀ ਜ਼ਮੀਨਾਂ ਸਾਡੀਆਂ ਲਈਆਂ ਜਾ ਰਹੀਆਂ। ਉਹ ਵੀ ਸੈਂਟਰ ਦਾ ਇੱਕ ਹਿੱਸਾ, ਕਿਉਂਕਿ ਇਹਨਾਂ ਨੇ ਜਿਹੜਾ ਵਪਾਰ ਹੈ ਉਹ ਵਪਾਰ ਬਾਏ ਰੋਡ ਇਹਨਾਂ ਨੇ ਵਰਲਡ ਨਾਲ ਜੋੜਨਾ, ਔਰ ਵਪਾਰੀ ਆ ਜਿਹੜਾ ਉਹ ਅਡਾਨੀ ਅੰਬਾਨੀ ਨੇ, ਨਾ ਕਿ ਕੋਈ ਭਾਰਤ ਜਾਂ ਪੰਜਾਬ ਸਰਕਾਰ ਹੈ। ਅੱਜ ਵੀ ਦੋ ਕੁ ਗੱਲਾਂ ਮੈਂ ਪੁਆਇੰਟ ਪੁੱਛਣਾ ਚਾਹੁੰਦਾ ਭਗਵੰਤ ਮਾਨ ਮੁੱਖ ਮੰਤਰੀ ਜੀ ਤੋਂ ਵੀ ਜੇ ਤੁਹਾਨੂੰ ਇਹ ਪਾਲਿਸੀ ਇੰਨੀ ਵਧੀਆ ਲੱਗੀ ਹੈ ਤੇ ਪਹਿਲਾਂ ਜਿਹੜੀਆਂ ਕਲੋਨੀਆਂ ਕੱਟੀਆਂ ਗਈਆਂ ਨੇ, ਪੰਜਾਬ ਦੇ ਵਿੱਚ ਬਹੁਤ ਸਾਰੀਆਂ ਕਲੋਨੀਆਂ ਪਈਆਂ ਜਿੱਥੇ ਗਾਜਰ ਬੂਟੀ ਦਾ ਘਾਹ ਜੰਮਿਆ, ਕੀ ਉਹਦੇ ਵਿੱਚ ਪੂਰੀ ਡਿਵੈਲਪਮੈਂਟ ਹੋ ਚੁੱਕੀ ਹੈ? ਕੀ ਉਹ ਪੂਰੀਆਂ ਕਲੋਨੀਆਂ ਭਰ ਚੁੱਕੀਆਂ ਨੇ? ਬਿਲਕੁਲ ਉਹ ਖਾਲੀ ਪਈਆਂ ਨੇ। ਸਿਰਫ ਤੁਹਾਡਾ ਕੰਮ ਹੈ ਵੀ ਇਹ ਪੰਜਾਬ ਦੀ ਮੁੱਠੀ ਭਰ ਜਿਹੜੀ ਜ਼ਮੀਨ ਹੈ ਇਹਨੂੰ ਵੀ ਖੋਹਣਾ ਔਰ ਆਪਣੇ ਚਹੇਤਿਆਂ ਨੂੰ ਲੈ ਕੇ ਦੇਣਾ। ਤੁਸੀਂ ਪੈਂਹਠ ਹਜ਼ਾਰ ਕਿੱਲੇ ਦੀ ਗੱਲ ਕਰੀ ਆ, ਅੱਗੇ ਗਾਹਾਂ ਲੱਖ ਕਿੱਲੇ ਦੀ ਗੱਲ ਕਰਦੇ ਹੋ, ਪਰ ਮੈਂ ਇੱਕ ਗੱਲ ਤੁਹਾਨੂੰ ਦੱਸਣੀ ਚਾਹੁੰਦਾ ਵੀ ਅਸੀਂ ਵੀ ਲਗਾਤਾਰ ਸਾਡੇ ਲੀਡਰਾਂ ਨੇ ਦਿੱਲੀ ਮੋਰਚੇ ਲਾਏ ਤੋਂ ਬਹੁਤ ਸਾਰੀਆਂ ਗੱਲਾਂ ਤੇ ਸਾਨੂੰ ਵਰਜ ਕੇ ਰੱਖਿਆ ਕਿ ਤੁਸੀਂ ਇਹ ਗੱਲਾਂ ਉੱਥੇ ਨਹੀਂ ਕਰਨੀਆਂ। ਮੈਂ ਕਹਿੰਦਾ ਵੀ ਕਿੰਨੇ ਹੀ ਮੋਰਚੇ ਲੱਗੇ ਨੇ, ਕਿੰਨੀ ਜਗ੍ਹਾ, ਚਾਹੇ ਸਾਡਾ ਧਾਰਮਿਕ ਮੋਰਚਾ ਹੋਵੇ, ਇੱਕ ਪਾਸੇ ਕੋਈ ਸਾਡਾ ਧਾਰਮਿਕ ਜਿਹੜਾ ਨੇਸਤੋ ਨਾਬੂਦ ਕਰ ਰਹੇ ਨੇ ਇਸ ਟਾਈਮ, ਜਿਹੜੇ ਕਿ ਇੱਕ ਬੰਦੇ ਨੂੰ ਲੈ ਕੇ, ਇੱਕ ਪਰਿਵਾਰ ਨੂੰ ਲੈ ਕੇ ਉਧਰ ਵੀ ਸਾਡੀ ਕਹਾਣੀ ਵੱਢ ਰਹੇ ਨੇ ਤੇ ਇੱਧਰ ਵੀ। ਮੈਂ ਦੱਸਣਾ ਚਾਹੁੰਦਾ ਵੀ ਤੁਹਾਨੂੰ ਬੇਨਤੀਆਂ ਕਰਦਿਆਂ ਨੂੰ ਸੈਂਟਰ ਨੂੰ ਜਾਂ ਸਾਨੂੰ ਪੰਜਾਬ ਦੀ ਗਵਰਨਮੈਂਟ ਨੂੰ ਬਹੁਤ ਸਮਾਂ ਹੋ ਗਿਆ, ਪਰ ਮੈਂ ਇਹ ਗੱਲ ਕਹੂੰਗਾ ਵੀ ਜੇ ਤੁਸੀਂ ਇਹਦੇ ਵਿੱਚ ਕੋਈ ਨਾ ਸ਼ਾਂਤੀ ਨਾਲ ਸਾਡੀ ਗੱਲ ਸੁਣੀ ਤਾਂ ਸ਼ਾਂਤਮਈ ਢੰਗ ਨਾਲ ਅਸੀਂ ਆਪਣੀ ਗੱਲ ਰੱਖਣੀ ਚਾਹੁੰਦੇ ਹਾਂ, ਤੇ ਫਿਰ ਅਸੀਂ ਭੁੱਲੇ ਨਹੀਂ ਜੋ ਸਾਨੂੰ ਮਹਾਰਾਜਾ ਰਣਜੀਤ ਸਿੰਘ ਤੋਂ ਜਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਇਹ ਜ਼ਮੀਨਾਂ ਦਿੱਤੀਆਂ। ਆਪਣੇ ਛੋਟੇ ਬੱਚੇ ਦਾ ਤੜਫਦਾ ਹੋਇਆ ਦਿਲ ਉਹਨਾਂ ਨੇ ਮੂੰਹ ਦੇ ਵਿੱਚ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਦਿੱਤਾ, ਔਰ ਉਹ ਸਾਨੂੰ ਜ਼ਮੀਨ ਦੇ ਕੇ ਗਏ ਨੇ, ਨਾ ਕਿ ਕੋਈ ਭਾਰਤੀ ਹਕੂਮਤ ਜਾਂ ਕੋਈ ਹਿੰਦੁਸਤਾਨ ਦੀ ਹਕੂਮਤ। ਜੇ ਹਾਲਾਤ ਇਸੇ ਤਰ੍ਹਾਂ ਰਹੇ, ਤੁਸੀਂ ਸਾਨੂੰ ਘਰੋਂ ਕੱਢਣ ਲੱਗੇ, ਤਾਂ ਇਹ ਗੱਲ ਦੇਰੀ ਨਹੀਂ ਹੋਊਗੀ ਵੀ ਅਸੀਂ ਖਾਲਸਾ ਰਾਜ ਵੀ ਮੰਗਾਂਗੇ। ਅਸੀਂ ਖਾਲਸਾ ਰਾਜ ਦੀ ਮੰਗ ਕਰਾਂਗੇ ਗੱਡ ਕੇ, ਉਹ ਰਾਜ ਜਿਹੜਾ ਤਿੱਬਤ ਤੱਕ ਜਾਊਗਾ, ਚਾਈਨਾ ਦੇ ਬਾਰਡਰ ਤੱਕ ਜਾਊਗਾ। ਇਹ ਭਾਰਤੀ ਹਕੂਮਤ ਧਿਆਨ ਨਾਲ ਸੁਣ ਲਵੇ ਔਰ ਦੇਖ ਲਵੇ। ਔਰ ਪੰਜਾਬ ਤਾਂ ਬਹੁਤ ਛੋਟੀ ਗੱਲ ਹੈ, ਅਸੀਂ ਤਕਲੀਫ 'ਚ ਦੁਖੀ ਹੋ ਚੁੱਕੇ ਹਾਂ ਤੁਹਾਡੇ ਤੋਂ ਔਰ ਅਸੀਂ ਬਿਲਕੁਲ ਖਾਲਸਾ ਖਾਲਸਾ ਰਾਜ ਦੀ ਮੰਗ ਕਰਾਂਗੇ। ਇੱਥੇ ਤੋਂ ਸ਼ੁਰੂਆਤ ਕਰਕੇ ਜਾਂਦੇ ਹਾਂ। ਜੇ ਤਾਂ ਤੁਸੀਂ ਸ਼ਾਂਤੀ ਨਾਲ ਇਹ ਪਾਲਿਸੀ ਵਾਪਸ ਲੈਂਦੇ ਹੋ, ਸਾਡੀ ਸ਼ਾਂਤਮਈ ਗੱਲ ਸੁਣਦੇ ਹੋ, ਤਾਂ ਅਸੀਂ ਬਿਲਕੁਲ ਬੈਠਣ ਨੂੰ ਤਿਆਰ ਹੈ, ਨਹੀਂ ਤੇ ਫਿਰ ਜਿਹੜਾ ਪੰਜਾਬ ਨੇ ਸੰਤਾਪ ਭੋਗਿਆ, ਸਾਨੂੰ ਇੱਕ ਗੱਲ ਪੁਰਖਿਆਂ ਨੇ ਦੱਸੀ ਹੈ ਵੀ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਅਸੀਂ ਅਗਲੀ ਮੁਹਿੰਮ ਨੂੰ ਵੀ ਤੁਰਨ ਲਈ ਤਿਆਰ ਹੈ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।